ਦੇਖੋ, ਗੱਲ ਜਿਹੜਾ ਕੰਮ ਕਰਨ ਡਿਆ ਉਹਨੂੰ ਹੀ ਪਤਾ ਮੈਂ ਗਲਤ ਕੀ ਕਰਨ ਡਿਆ। ਜੇ ਤੁਸੀਂ ਗਲਤ ਕਰਦੇ ਇੱਕ ਵਾਰੀ ਆਵਾਜ਼ ਆਉਂਦੀ ਵੀ ਨਾ ਕਰੀਏ ਗਲਤ। ਜਦੋਂ ਲਾਇਸੈਂਸ ਹੈ ਨਹੀਂ, ਆਰਸੀ ਹੈ ਨਹੀਂ, ਤੁਹਾਡੇ ਕੋਲ ਚਲਾਉਣ ਦੀ ਅਥਾਰਟੀ ਹੈ ਨਹੀਂ, ਤੇ ਬਿੱਲਾਂ ਤੇ ਤਾਂ ਨਹੀਂ ਚੱਲਣੀਆਂ ਇਹ। ਜਿਨ੍ਹਾਂ ਦੇ ਵੇਖੋ, ਅੱਜ ਤੁਹਾਨੂੰ ਇਹ ਰਿਲੀਫ ਦਿਆਂਗੇ ਵੀ ਜਿਹੜੇ ਆਪਣੇ ਲਾਇਸੈਂਸ ਅਪਲਾਈ ਕਰਕੇ, ਇਹਨਾਂ ਦੀਆਂ ਆਰਸੀਆਂ ਅਪਲਾਈ ਕਰਕੇ, ਤੇ ਕੁਝ ਲੋਕਾਂ ਨੇ ਇਹ ਆਰਸੀਆਂ ਘਰਾਂ 'ਚ ਰੱਖੀਆਂ ਨੇ, ਇਹਦੇ ਨੰਬਰ ਪਲੇਟਾਂ ਲਾਹ ਕੇ ਘਰ 'ਚ ਰੱਖੀਆਂ ਵੀ ਸੜਕ ਤੇ ਜਾਂਦਿਆਂ ਚਲਾਨ ਹੋ ਜਾਂਦਾ, ਤੇ ਇਹ ਤਾਂ ਕੰਮ ਨਹੀਂ ਚੱਲਣ ਦੇਣਾ। ਮੈਨੂੰ ਇੱਥੇ ਮਿੰਨਤਾਂ ਕਰਦਿਆਂ ਸਾਲ ਹੋ ਗਿਆ, ਪਰ ਹੁਣ ਜਦੋਂ ਸਾਡੀ ਪੱਗ ਦਾ ਸਵਾਲ ਹੈ ਤਾਂ ਹੁਣ ਇਹਨਾਂ ਨੂੰ ਨਹੀਂ ਬਰਦਾਸ਼ਤ ਕੀਤਾ ਜਾਊਗਾ। ਇਹਨਾਂ ਮਾਲਕਾ ਜਿਹੜੇ ਭਾਈ ਸਾਹਿਬ, ਇੱਕ ਆ ਵੀ ਦੱਸਿਓ ਵੀ ਜਿਹੜੇ ਮਾਲਕਾਂ ਨੇ ਕੋਈ ਆ ਪੰਜ ਪੰਜ ਸੱਤ ਸੱਤ ਇਕੱਠੀਆਂ ਪਾਈਆਂ ਤੇ ਬਿਨਾਂ ਹੀ ਲਾਇਸੈਂਸ ਵੇਖਿਆ ਤੇ ਬਿਨਾਂ ਨੰਬਰ ਤੋਂ ਉਹਨਾਂ ਨੂੰ ਦੇਈ ਜਾਣ ਡੇ ਨੇ ਈ ਰਿਕਸ਼ਾ, ਉਹਨਾਂ ਨੂੰ ਬਿਲਕੁਲ ਨਹੀਂ ਸਪੇਅਰ ਕੀਤਾ ਜਾਣਾ।
ਮੈਂ ਗੁਰਵਿੰਦਰ ਸਿੰਘ ਜੀ, ਆਟੋ ਯੂਨੀਅਨ ਪ੍ਰਧਾਨ ਆ ਜੀ ਮੈਂ।
ਅੱਜ ਕਿੰਨੇ ਆਟੋ ਰੋਕੇ ਗਏ?
ਅੱਜ ਘੱਟੋ ਘੱਟ ਲਗਭਗ ਸਵੇਰੇ ਵੀ 50 ਦੇ ਲਗਭਗ ਗੱਡੀਆਂ ਫੜੀਆਂ, ਜਿਨ੍ਹਾਂ ਦੇ ਵਿੱਚ ਕਈਆਂ ਦੇ ਲਾਇਸੈਂਸ ਨਹੀਂ ਹੈਗੇ, ਕਈਆਂ ਦੇ ਹੈਗੇ ਆ, ਉਹਨਾਂ ਨੇ ਘਰ ਲਾ ਕੇ ਰੱਖੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਹੈ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਂਦੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆਂ ਬਣਾਓ।
ਤੁਸੀਂ ਪ੍ਰਧਾਨ ਹੋ?
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਕੋਲ ਆਪਣੇ ਕੋਲ ਲਾਇਸੈਂਸ ਹੈ?
ਹਾਂਜੀ ਹਾਂਜੀ ਹਾਂਜੀ।
ਆਰਸੀ ਹੈ?
ਹਾਂਜੀ।
ਇਹ ਦੱਸੋ, ਜਿਹੜੇ ਤੁਹਾਡੇ ਜਿੰਨੇ ਵੀ ਇੱਥੇ ਆਟੋ ਚੱਲਦੇ, 500 ਦੇ ਕਰੀਬ ਚੱਲਦਾ?
ਲਗਭਗ 500 ਤੋਂ।
ਸਾਰੇ ਫਿੱਟ ਨੇ?
ਨਹੀਂ ਜੀ।
ਕੀ ਹੈ ਇਹਨਾਂ ਨੂੰ?
ਕਈ ਹੈਂਡੀਕੈਪ ਹੈ ਸਰ, ਕਈਆਂ ਦੇ ਹੱਥ ਨਹੀਂ ਮੁੜਦੇ, ਉਹ ਸਵਾਰੀਆਂ ਲੈ ਕੇ ਉਹਨਾਂ ਨੂੰ ਕੀ ਕਹੀਏ ਫਿਰ? ਅਸੀਂ ਤੇ ਕਹਿੰਦੇ ਆ, ਜੇ ਅਸੀਂ ਕਹਿੰਦੇ ਸਾਡੇ ਗਲ ਪੈਂਦੇ ਅੱਗੋਂ।
ਸਰ, ਉਹ ਨੰਬਰ ਨੰਬਰ ਕਰ ਲਈ ਲਾਏ ਦੇ ਨੇ।
ਜਿਹੜੇ ਜਿਹੜੇ ਨੰਬਰ ਥ੍ਰੀ ਵੀਲਰਾਂ ਨੂੰ ਨਹੀਂ ਹੈਗੀ, ਕੀ ਮੈਨੂੰ?
ਉਹ ਲਾ ਕੇ ਰੱਖੇ ਹੋਏ ਵੀ ਉਹਨਾਂ ਨੂੰ ਪਤਾ ਚਲਾਨ ਹੋ ਜਾਂਦੇ ਆ ਵੀ ਉਹ ਘਰ ਲਾ ਕੇ ਰੱਖੇ ਹੋਏ। ਇਸ ਸ਼ਹਿਰ ਦੇ ਵਿੱਚੋਂ ਅਸੀਂ ਰਿਜ਼ਕ ਕਮਾ ਕੇ ਖਾਣਾ, ਇੱਕ ਬੰਦੇ ਨੇ ਨਹੀਂ ਖਾਣਾ। ਇਹ ਰੁਜ਼ਗਾਰ ਲਗਭਗ 4-500 ਬੰਦੇ ਦਾ ਰੁਜ਼ਗਾਰ ਆ। ਜੇ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ, ਅਸੀਂ ਮੰਨਦੇ ਆ। ਅਸੀਂ ਕੋਈ ਖੁਦ ਕਿਹਾ ਪ੍ਰਸ਼ਾਸਨ ਨੂੰ।
500 ਚੋਂ ਕਿੰਨੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਤਾ?
ਲਗਭਗ 500 ਦੇ ਵਿੱਚੋਂ 100 200 ਨੂੰ ਪਤਾ ਹੋਏਗਾ, ਦੋ ਢਾਈ ਸੌ।
ਕਾਫੀ ਜ਼ਿਆਦਾ ਨਹੀਂ ਪਤਾ ਸਰ।
ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਗੱਡੀ ਲੈ ਕੇ ਤੁਰ ਪਏ ਆ। ਗੱਡੀ ਅੱਧ ਚ ਖਲਾ, ਇੱਕ ਅੱਗੇ ਖੜੀ, ਇੱਕ ਪਿੱਛੇ ਰੋਕ ਦਿੰਦੇ ਆ, ਉਹਦੇ ਪਿੱਛੇ ਇੱਕ ਠੋਕ ਦਿੰਦੇ ਆ। ਅੰਮ੍ਰਿਤਸਰ ਰੋਡ ਤੇ ਗੱਡੀਆਂ 20 30 ਚੱਲਣ ਡੀਆਂ, ਨਹਿਰੂ ਗੇਟ ਚੱਲਣ ਡੀਆਂ, ਸਰਕਾਰੀ ਹਸਪੀਟਲ।
ਕਹਿੰਦੇ ਬਸ ਵੀ ਉਹ ਪੈਸੇ ਲਈ ਜਾਂਦੇ ਯੂਨੀਅਨ ਦੇ ਮੈਂਬਰ ਤੇ ਉਹੀ ਚਲਵਾਉਂਦੇ।
ਨਹੀਂ, ਪੈਸੇ ਤਾਂ ਫਿਰ ਦੇਖੋ, ਹੁਣ ਜੇ ਅਸੀਂ ਖਰਚਾ ਵੀ ਕਰਨਾ, ਕੋਈ ਕੇਸ ਲੜਨਾ, ਕੋਈ ਇਕੱਠੇ ਕਰ ਰਹੇ ਹਾਂ, ਉਹ ਕੋਈ ਆਪਣੇ ਜੇਬ ਚੋਂ ਨਹੀਂ ਲਾਏਗਾ।
ਪ੍ਰਸ਼ਾਸਨ ਠੀਕ ਕਰ ਰਿਹਾ?
ਪ੍ਰਸ਼ਾਸਨ ਚਲਾਨ ਕਰਨ ਡਿਆ ਜੀ। ਹੁਣ ਕੱਲ ਚਲਾਨ ਕੀਤੇ ਇਹਨਾਂ ਨੇ ਵੀ ਇਹ ਕਹਿਣ ਡਿਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ।
ਕੁਝ ਤੁਹਾਡੇ ਯੂਨੀਅਨ ਦੇ ਮੈਂਬਰ ਤੋਂ ਇਲਾਵਾ ਜਿਹੜੇ ਮੈਂਬਰ ਨੇ, ਉਹ ਇਹ ਵੀ ਦੋਸ਼ ਲਾਉਂਦੇ ਕਿ ਯੂਨੀਅਨ ਵਾਲੇ ਸਾਡੇ ਨਾਲ ਧੱਕਾ ਕਰਦੇ ਆ, ਜੇ ਅਸੀਂ ਉੱਥੇ ਗੱਡੀ ਲਾਉਂਦੇ ਆ ਸਾਨੂੰ ਮਾਰ ਕਟਾਈ ਵੀ ਕਰਦੇ।
ਮਾਰ ਕਟਾਈ ਕਿਸੇ ਦੀ ਗਲਤੀ ਸਾਰੇ ਵੇਖਦੇ ਹੋ। ਜਦੋਂ ਗਲਤ ਕੋਈ ਗੱਡੀ ਲਾਏਗਾ, ਹੁਣ ਇੱਕ ਗੱਡੀ ਅੱਗੇ ਲੱਗੀ ਹੈ, ਕੰਧ ਚਲਾ ਦਿਓ, ਉਹ ਰਾਹ ਜਾਮ ਹੋ ਜਾਣਾ। ਇਹਨਾਂ ਨੇ ਸਵਾਰੀ ਲੈ ਕੇ ਤੁਰ ਪੈਣਾ, ਗੱਲ ਸਾਡੇ ਪੈ ਨਹੀਂ।
ਕਈਆਂ ਦਾ ਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਰ, 4-4 ਲੱਖ ਦਾ ਸੋਨਾ ਹੀ ਆਪ ਮੋੜਿਆ ਲੋਕਾਂ ਨੂੰ ਫੜੀਆਂ। ਅਸੀਂ ਇਹਨਾਂ ਦਾ ਇੱਕ ਟਾਈਮ ਲੈ ਲੈਣੇ ਵੀ 10 ਦਿਨ ਦਾ ਜਾਂ ਹਫ਼ਤੇ ਦਾ ਟਾਈਮ ਦਿਓ, ਅਸੀਂ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਹਾਂ।
ਇਹ ਗੱਲ ਤੇ 6 ਮਹੀਨੇ
ਥੋੜਿਆਂ ਦੇ ਰਹਿ ਗਏ, ਪਰ ਹੁਣ ਇਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ, ਇਹਨਾਂ ਦੀ ਜ਼ਿੰਮੇਵਾਰੀ ਚੁੱਕਣੇ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਰਹਿਣ।
ਕਿੰਨੀਆਂ ਫੜੀਆਂ ਹੁਣ ਗੱਡੀਆਂ ਨਾਲ?
ਲਗਭਗ 50 ਗੱਡੀਆਂ ਹੈਗੀਆਂ ਜੀ।
ਅੱਜ ਕੀਤਾ ਗਿਆ ਵੀ ਇਹ ਜਿਹੜੇ ਈ ਰਿਕਸ਼ਾ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਬੜੀ ਭਰਮਾਰ ਹੋ ਗਈ ਆ। ਉਹ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ ਜੀ। ਇਹ ਨਾ ਅੱਗੇ ਵਹਿੰਦੇ, ਨਾ ਸੱਜੇ ਵਹਿੰਦੇ, ਨਾ ਖੱਬੇ ਵਹਿੰਦੇ ਆ, ਤੇ ਇਹਨਾਂ ਨੇ ਬਹੁਤ ਮਤਲਬ ਅੱਤ ਚੁੱਕੀ ਹੈ ਸ਼ਹਿਰ ਦੇ ਵਿੱਚ। ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ, ਲਾਇਸੈਂਸ ਕਿਸੇ ਕੋਲ ਹੈ ਨਹੀਂ, ਕਿਸੇ ਨੇ ਆਰਸੀ ਨਹੀਂ ਬਣਾਈ। ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਨ੍ਹਾਂ ਤੇ ਨੰਬਰ ਨਹੀਂ ਲੱਗੇ।
ਪਬਲਿਕ ਇਸ ਗੱਲ ਤੋਂ ਤੇ ਖੁਸ਼ ਵਾ ਕਿ ਕਾਰਵਾਈ ਹੋ ਰਹੀ ਹੈ।
ਜੀ ਜੀ।
ਦੂਸਰੇ ਪਾਸੇ ਜੇ ਯੂਨੀਅਨ ਦੀ ਗੱਲ ਕੀਤੀ ਜਾਵੇ, ਯੂਨੀਅਨ ਆਪ ਮੰਨਦੀ ਆ ਕਿ ਸ਼ਾਇਦ 90% ਹੀ ਲੋਕ ਇਹੋ ਜਿਹੇ ਆ, ਨਾ ਤੇ ਉਹਨਾਂ ਨੂੰ ਟ੍ਰੈਫਿਕ ਨਿਯਮ ਦਾ ਪਤਾ, ਨਾ ਲਾਇਸੈਂਸ, ਈਵਨ then ਕਿ ਹੈਂਡੀਕੈਪ ਔਰ ਨਸ਼ੇੜੀ ਵੀ ਨੇ।
ਹੂੰ ਹੂੰ। ਇਸ ਤਰ੍ਹਾਂ ਹੀ ਹੈ ਜੀ। ਇਹ ਵੇਖੋ, ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ, ਇਹਨਾਂ ਨੂੰ ਮੰਨਣਾ ਹੀ ਪੈਣਾ। ਇਹ ਸਾਰੇ ਆਪਣੇ ਆਪ ਤੇ ਧਿਆਨ ਮਾਰਨ ਵੀ ਇਹ ਕੀ ਕਰਨ ਡਏ ਆ। ਕਈ ਵਾਰੀ ਅਸੀਂ ਰੋਕਣੇ ਆ ਤੇ ਰੋਕਦੇ ਰੋਕਦੇ ਦੌੜ ਜਾਂਦੇ ਨੇ। ਮਤਲਬ ਇਹ ਗੱਲ ਨਹੀਂ ਗੀ ਠੀਕ ਹੈ, ਨਹੀਂ ਗੀ ਚੱਲਣੀ।
ਕੀ ਲੱਗਦਾ ਕਿੰਨੇ ਕੁ ਲੋਕ ਨਸ਼ੇੜੀ ਇਹਦੇ ਚ?
ਵੇਖੋ, ਇਹ ਤੇ ਨਹੀਂ ਮੈਂ ਕਹਿ ਸਕਦਾ ਵੀ ਕਿੰਨੇ ਨਸ਼ੇੜੀ ਨੇ, ਪਰ ਇਹ ਧਿਆਨ ਰੱਖੀਦਾ, ਜੇ ਕੋਈ ਨਸ਼ਾ ਨੁਸ਼ਾ ਕੀਤਾ ਜਾਪਦਾ ਤੇ ਉਹਨੂੰ ਘੇਰ ਕੇ ਤੇ ਪਤਾ ਕਰੀਦਾ।
ਕੀ ਲੱਗਦਾ ਇਹ ਜਿਹੜੇ ਲੋਕ ਪ੍ਰੋਫੈਸ਼ਨਲ ਡਰਾਈਵਰਸ ਨੇ ਕਿ ਜਾਂ ਫਿਰ?
ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ, ਇਹਨਾਂ ਕੋਲ ਲਾਇਸੈਂਸ ਹੀ ਅੱਧੇ ਕੋਲ ਤੇ ਹੈ ਨਹੀਂ। ਕਿਸੇ ਵਿਰਲੇ ਵਾਂਝੇ ਕੋਲ ਹੋਏਗਾ। ਇਹਨਾਂ ਨੂੰ ਅੱਜ ਦੱਸਤਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ, ਤੇ ਫਿਰ ਇਹਨਾਂ ਨੂੰ 2-4 ਦਿਨਾਂ ਪੰਜਾਂ ਦਾ ਟਾਈਮ ਦਿਆਂਗਾ, ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ, ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ।
ਯੂਨੀਅਨ ਦੇ ਪ੍ਰਧਾਨ ਸੱਜੇ ਹੱਥ ਖੜੇ ਆ, ਇਹ ਗੱਲ ਤੁਹਾਡੇ ਨਾਲ 6 ਮਹੀਨੇ ਪਹਿਲਾਂ ਵੀ ਇਹ ਕਰਕੇ ਗਏ।
ਇਹ ਫਿਰ ਹੁਣ ਇਹ ਜਾਣਨ ਵੀ ਕਿਉਂ ਝੂਠ ਮਾਰਦੇ ਨੇ, ਅਸੀਂ ਤੇ ਸੱਚ ਤੇ ਖੜੇ ਆ। ਉੱਧਰ ਵੀ ਦੱਸਿਆ ਤੇ ਅੱਜ ਵੀ ਸਾਡੀ ਉਹੀ ਗੱਲ ਹੈ। ਚਲੋ ਅਸੀਂ ਮਾਣ ਕਰਨੇ ਆ, ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ, ਪਰ ਇਹ ਇੰਨਾ ਕੁ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ। ਇਹ ਨਹੀਂ ਵੀ ਕਿਸੇ ਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਏਡਾ ਵਧੀਆ ਨਹੀਂ ਗੱਲ ਹੈ।
ਆਮ ਤੌਰ ਤੇ ਈ ਰਿਕਸ਼ਾ ਦਾ ਹੀ ਐਕਸੀਡੈਂਟ ਸੁਣਨ ਨੂੰ ਮਿਲਦਾ ਵਾ, ਕਿਉਂ?
ਇਹ ਮੱਤ ਬੁੱਧੀ ਹੈ ਹੀ ਇਹਨਾਂ ਦੀ। ਵਿੱਚ 40-50% ਬੰਦੇ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ, ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ। ਇੱਕ ਦਿਨ ਮੈਂ ਇੱਕ ਵੇਖਿਆ, ਉਹਨੂੰ ਚੁੱਕ ਕੇ ਪਤਾ ਲੱਗਾ ਵੀ ਉਹਦੇ ਘਰ ਦੇ ਉਹਨੂੰ ਉੱਤੇ ਬਿਠਾ ਦਿੰਦੇ ਨੇ, ਥੱਲੇ ਉਹ ਧੜ ਨਹੀਂ ਗਾ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ 'ਚ। ਪਰ ਮੈਨੂੰ ਇਹ ਨਹੀਂ ਕਲੀਅਰ ਹੈ ਵੀ ਸਾਡੇ ਸ਼ਹਿਰ 'ਚ ਹੈ ਕਿ ਹੋਰ ਕਿਤੇ ਆ। ਉਹ ਡਏ ਆ ਕਰਨ, ਫਿਰ ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ।
ਹੁਣ ਇਹਨਾਂ ਨੂੰ ਸਮਝਾ ਦਿੱਤਾ ਗਿਆ?
ਸਮਝਾਇਆ ਤਾਂ ਉਹਨਾਂ ਨੂੰ ਬੜੀ ਵਾਰੀ, ਪਰ ਸਿਰ ਘੱਟ ਕਰਦੇ ਆ ਨਾ ਜੀ।
ਹੁਣ ਕਰਨਗੇ ਕਿ ਨਹੀਂ?
ਵੇਖੋ ਜੀ, ਹੁਣ ਫਿਰ ਕਰਨਾ ਤਾਂ ਪਏਗਾ ਹੀ, ਨਾ ਕਰਨਗੇ ਤੇ ਫਿਰ ਜਾਂਚ ਕਰਾਉਣ ਦੀ ਕਰਾ ਲੈਂਦੇ ਆ।
ਦਵਾਈ?
ਦਵਾਈ ਬਦਲ ਦਿਆਂਗੇ ਥੋੜੀ ਜਿਹੀ ਹੁਣ।